ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫਾਰਗ ਕੀਤੇ ਪੰਜ ਸੌ ਤੇਈ ਮੁਲਾਜ਼ਮਾਂ ਨੇ ਇੱਕ ਵਾਰ ਫਿਰ ਸ਼੍ਰੋਮਣੀ ਕਮੇਟੀ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਮੁਲਾਜ਼ਮ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਬਹਾਲੀ ਹੋਣ ਤੱਕ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਤੇ ਬੈਠ ਗਏ ਨੇ। ਫਾਰਗ ਮੁਲਾਜ਼ਮਾਂ ਵੱਲੋਂ ਇਹ ਧਰਨਾ ਐਸਜੀਪੀਸੀ ਦਫ਼ਤਰ ਦੇ ਬਾਹਰ ਦਿੱਤਾ ਜਾ ਰਿਹਾ ਹੈ। ਫਾਰਗ ਮੁਲਾਜ਼ਮਾਂ ਦੀ ਮੰਗ ਹੈ ਕਿ ਉਹਨਾਂ ਨੂੰ ਛੇਤੀ ਤੋਂ ਛੇਤੀ ਦੁਬਾਰਾ ਬਹਾਲ ਕੀਤਾ ਜਾਵੇ, ਨਹੀਂ ਤਾਂ ਉਹ ਆਖਰੀ ਸਾਹ ਤੀਕਰ ਭੁੱਖ ਹੜਤਾਲ ਜਾਰੀ ਰੱਖਣਗੇ।
ਹਾਂਜੀ ਸਰ, ਅੱਜ ਜਿਹੜਾ ਧਰਨਾ ਲਗਾਇਆ ਗਿਆ, ਕਿਸ ਕਾਰਨ ਲਗਾਇਆ ਗਿਆ ਜੀ ਅੱਜ?
ਇਹ ਇਸ ਕਰਕੇ ਲਗਾਇਆ ਗਿਆ ਕਿ ਸਾਨੂੰ ਜੀ ਪਹਿਲਾਂ, ਅੱਜ ਤੋਂ ਇੱਕ ਸਾਲ ਪਹਿਲਾਂ ਜੋ ਬੇਨਿਯਮੀਆਂ ਦਾ ਹਵਾਲਾ ਦੇ ਕੇ ਸਾਨੂੰ ਸਾਡੀਆਂ ਨੌਕਰੀਆਂ ਤੋਂ ਫਾਰਗ ਕਰਤਾ ਗਿਆ। ਸਾਰੇ ਬੱਚੇ ਜੀ ਇੱਕ ਮਾਤੜ ਘਰਾਂ ਦੇ ਨੇ, ਸਾਰੇ ਗੁਰਸਿੱਖ ਪਰਿਵਾਰਾਂ ਤੋਂ ਸੰਬੰਧਿਤ ਨੇ ਜੀ, ਤੇ ਸਾਨੂੰ ਬੇਨਿਯਮੀਆਂ ਦਾ ਕਹਿ ਕੇ ਸਾਨੂੰ ਇਹ ਨਹੀਂ ਸਮਝ ਆਈ ਬੇਨਿਯਮੀਆਂ ਹੋਈਆਂ ਕਿਸ ਚੀਜ਼ ਦੀਆਂ। ਸਾਨੂੰ ਅੱਜ ਤੱਕ ਇਹੋ ਹੀ ਕਲੀਅਰ ਨਹੀਂ ਕਰ ਸਕੇ ਜੀ ਕਿ ਬੇਨਿਯਮੀਆਂ ਹੋਈਆਂ ਕਿਹੜੀਆਂ ਨੇ। ਅਸੀਂ ਜਿਹੜੇ ਵੀ ਇੱਥੇ ਬੈਠੇ ਨੇ, ਜੋ ਆਪਣੀਆਂ ਜੋ ਆਪਣੀਆਂ ਪੜ੍ਹਾਈਆਂ ਨੇ, ਉਸ ਹਿਸਾਬ ਨਾਲ ਆਪੋ ਆਪਣੀਆਂ ਡਿਊਟੀਆਂ ਦੇ ਉੱਤੇ ਲੱਗੇ ਹੋਏ ਨੇ। ਸਾਡੀ ਤੇ ਇਹੋ ਦਰਖਾਸਤ ਹੈ ਜੀ ਇਹਨਾਂ ਦੇ ਅੱਗੇ ਕਿ ਜਿਹੜੇ ਜਿਹੜੇ ਵੀ ਆਪਣੇ ਅਧਿਕਾਰ ਪੂਰੇ ਕਰਦੇ ਨੇ, ਜਿਹੜੇ ਜਿਹੜੇ ਆਪਣੀਆਂ ਪੜ੍ਹਾਈਆਂ ਪੂਰੀਆਂ ਕਰਦੇ ਨੇ, ਉਹਨਾਂ ਨੂੰ ਉਹਨਾਂ ਦੇ ਉਸ ਅਹੁਦਿਆਂ ਦੇ ਹਿਸਾਬ ਨਾਲ ਬਹਾਲ ਕੀਤਾ ਜਾਵੇ ਜੀ।
ਐਸਜੀਪੀਸੀ ਵੱਲੋਂ ਕੱਢਿਆ ਗਿਆ?
ਹਾਂਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਕਿੰਨੇ ਮੁਲਾਜ਼ਮਾਂ ਨੂੰ ਕੱਢਿਆ ਗਿਆ ਜੀ?
ਇਹ ਤਕਰੀਬਨ ਪੰਜ ਸੌ ਤੇਈ ਮੁਲਾਜ਼ਮਾਂ ਨੂੰ ਕੱਢਿਆ ਗਿਆ ਜੀ। ਸਾਡੀ ਤੇ ਇਹੋ ਬੇਨਤੀ ਹੈ ਜੀ, ਪੰਜ ਸੌ ਤੇਈਆਂ ਦੇ ਵਿੱਚੋਂ ਜਿੰਨੇ ਵੀ ਬਿਲਕੁਲ ਰੂਲ ਇਹਨਾਂ ਦੇ ਪੂਰੇ ਕਰਦੇ ਆ, ਤੁਸੀਂ ਉਹਨਾਂ ਸਾਰਿਆਂ ਨੂੰ ਬਹਾਲ ਕੀਤਾ ਜਾਵੇ ਜੀ।
ਹੁਣ ਮੰਗ ਕੀ ਕਰਦੇ ਜੀ?
ਮੰਗ ਇਹੋ ਹੈ ਜੀ ਵੀ ਸਾਨੂੰ ਬਹਾਲ ਕੀਤਾ ਜਾਵੇ ਜੀ।
ਜੇ ਬਹਾਲ ਨਾ ਕੀਤਾ ਤਾਂ ਫਿਰ ਕੀ ਕਰੋਗੇ?
ਸਾਡਾ ਸੰਘਰਸ਼ ਅਖੀਰਲੇ ਦਮ ਤੱਕ ਜਾਰੀ ਰਹੇਗਾ ਜੀ।
ਦਰਅਸਲ ਮਾਮਲਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਦੀ ਨਿਯੁਕਤੀ ਸਮੇਂ ਦਾ ਹੈ, ਜਦੋਂ ਸ਼੍ਰੋਮਣੀ ਕਮੇਟੀ ਨੇ ਸਾਬਕਾ ਪ੍ਰਧਾਨ Kirpal Singh Badungar ਦੇ ਕਾਰਜਕਾਲ ਦੌਰਾਨ ਭਰਤੀ ਕੀਤੇ ਇਹਨਾਂ ਪੰਜ ਸੌ ਤੇਈ ਮੁਲਾਜ਼ਮਾਂ ਨੂੰ ਘਰ ਤੋਰ ਦਿੱਤਾ ਸੀ। ਅਸਲ 'ਚ ਪ੍ਰਧਾਨ ਲੌਂਗੋਵਾਲ ਦੀ ਨਿਯੁਕਤੀ ਸਮੇਂ ਇਸ ਭਰਤੀ ਤੇ ਸਵਾਲ ਉੱਠੇ ਸਨ। ਮਾਮਲੇ ਦੀ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੋਲ ਵੀ ਪੁੱਜੀ, ਜਿਨ੍ਹਾਂ ਇੱਕ ਸਬ ਕਮੇਟੀ ਦਾ ਗਠਨ ਕਰਕੇ ਮੁਲਾਜ਼ਮਾਂ ਦੀ ਭਰਤੀ ਦੌਰਾਨ ਹੋਈਆਂ ਬੇਨਿਯਮੀਆਂ ਦੀ ਪੜਤਾਲ ਕਰਨ ਦੇ ਹੁਕਮ ਦਿੱਤੇ ਸਨ। ਇਸ ਤੋਂ ਬਾਅਦ ਕਮੇਟੀ ਦੀ ਰਿਪੋਰਟ ਮੁਤਾਬਕ ਪੰਜ ਸੌ ਤੇਈ ਅਜਿਹੇ ਮੁਲਾਜ਼ਮਾਂ ਦੇ ਨਾਮ ਸਾਹਮਣੇ ਆਏ। ਸ਼੍ਰੋਮਣੀ ਕਮੇਟੀ ਨੇ ਹੁਕਮ ਜਾਰੀ ਕੀਤੇ ਕਿ ਮੁਲਾਜ਼ਮਾਂ ਨੂੰ ਇਕੱਤੀ ਮਾਰਚ ਦੋ ਹਜ਼ਾਰ ਅਠਾਰਾਂ ਤੋਂ ਫਾਰਗ ਕਰ ਦਿੱਤਾ ਜਾਵੇ। ਮੰਨਿਆ ਜਾਂਦਾ ਹੈ ਕਿ ਭਰਤੀ ਕੀਤੇ ਇਹ ਮੁਲਾਜ਼ਮ ਹੀ ਪ੍ਰੋਫੈਸਰ Kirpal Singh Badungar ਦੀ ਛੁੱਟੀ ਦਾ ਕਾਰਨ ਬਣੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Punjabi lok channel.